ਅੱਜ ਦੇ ਸਮੇਂ ਵਿੱਚ ਹਰ ਕੋਈ ਪਰਮਾਤਮਾ ਨੂੰ ਆਪਣੇ ਵੱਲ ਹੀ ਖਿੱਚਣਾ ਚਾਹੁੰਦਾ ਹੈ, ਕਦੇ ਗੁਰਬਾਣੀ ਦਾ ਸਹਾਰਾ ਲੈ ਕੇ, ਕਦੇ ਗੁਰਦੁਆਰਾ ਸਾਹਿਬ ਜਾ ਕੇ, ਪਰ ਇਹ ਨਹੀਂ ਪਤਾ ਕਿ ਰੱਬ ਸਾਨੂੰ ਕਦੋਂ ਤੇ ਕਿਵੇਂ ਮਿਲੇਗਾ। ਸ਼ਾਇਦ ਅੱਜ ਦੀ ਮੇਰੀ ਇਹ ਆਡੀਓ ਸੁਣਨ ਦੇ ਨਾਲ ਰੱਬ ਤੁਹਾਨੂੰ ਅੱਜ ਹੀ ਮਿਲ ਜਾਵੇ, ਕਿਉਂਕਿ ਅੱਜ ਮੈਂ ਤੁਹਾਨੂੰ ਜਿਸ ਦੇ ਬਾਰੇ ਵਿੱਚ ਦੱਸਣ ਜਾ ਰਹੀ ਹਾਂ, ਉਸ ਨੇ ਤਾਂ ਆਪਣੇ ਜੀਵਨ ਦੇ ਵਿੱਚ ਰੱਬ ਨੂੰ, ਪਰਮਾਤਮਾ ਨੂੰ ਹਮੇਸ਼ਾ ਆਪਣੇ ਕੋਲ ਹੀ ਬਿਠਾ ਕੇ ਰੱਖਿਆ ਤੇ ਹਰ ਵੇਲੇ ਉਸ ਪਰਮਾਤਮਾ ਦੇ ਆਪਣੇ ਅੱਖੀਂ ਦਰਸ਼ਨ ਵੀ ਕੀਤੇ ਨੇ। ਹੋ ਸਕਦਾ ਹੈ ਕਿ ਇਸ ਆਡੀਓ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਵੀ ਇਸ ਗੱਲ ਦਾ ਅਹਿਸਾਸ ਹੋ ਜਾਵੇ ਕਿ ਤੁਹਾਨੂੰ ਰੱਬ ਕਿਵੇਂ ਅਤੇ ਕਿੱਥੇ ਮਿਲੇਗਾ। ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਮਹਾਨ ਪੂਰਨ ਬ੍ਰਹਮ ਗਿਆਨੀ ਸੰਤ ਦੀ, ਜੋ ਕਿ ਗੁਰਬਾਣੀ ਵਿੱਚ ਹੀ ਰੱਬ ਨੂੰ ਵੇਖਦੇ ਸਨ, ਬਾਬਾ ਨੰਦ ਸਿੰਘ ਜੀ ਮਹਾਰਾਜ। ਉਹਨਾਂ ਦੀ ਸਾਰੀ ਜ਼ਿੰਦਗੀ ਸਾਡੀ ਰੂਹ ਲਈ ਇੱਕ ਬਹੁਤ ਵੱਡੀ ਮਿਸਾਲ ਹੈ। ਬਾਬਾ ਨੰਦ ਸਿੰਘ ਜੀ ਦਾ ਜਨਮ 1870 ਵਿੱਚ ਹਾਲੀਮਨ ਥਾਂ ਤੇ ਹੋਇਆ ਸੀ। ਬਚਪਨ ਦੇ ਵਿੱਚ ਹੀ ਉਹਨਾਂ ਵਿੱਚ ਆਮ ਬੱਚਿਆਂ ਦੀ ਤਰ੍ਹਾਂ ਖੇਡਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹਨਾਂ ਦੀ ਰੂਹ ਹਮੇਸ਼ਾ ਹੀ ਗੁਰਬਾਣੀ ਵੱਲ ਖਿੱਚੀ ਜਾਂਦੀ ਸੀ। ਉਹਨਾਂ ਦੇ ਮਾਤਾ-ਪਿਤਾ ਨੇ ਜਦ ਵੇਖਿਆ ਕਿ ਸਾਡਾ ਇਹ ਬੱਚਾ ਕਦੇ ਖਿਡੌਣਿਆਂ ਵਿੱਚ ਨਹੀਂ ਰੁਚੀ ਰੱਖਦਾ, ਹਮੇਸ਼ਾ ਗੁਰਬਾਣੀ ਦੇ ਗਿਆਨ ਦੇ ਅੱਖਰਾਂ ਵਿੱਚ ਹੀ ਖੁਸ਼ ਰਹਿੰਦਾ ਹੈ। ਬਾਬਾ ਜੀ ਨੇ ਆਪਣੀ ਜ਼ਿੰਦਗੀ ਦਾ ਹਰ ਪਲ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਪਾਠ ਅਤੇ ਨਾਮ ਸਿਮਰਨ ਵਿੱਚ ਹੀ ਲੰਘਾਇਆ। ਉਹ ਹਮੇਸ਼ਾ ਹੀ ਕਹਿੰਦੇ ਸਨ, ਗੁਰਬਾਣੀ ਪੜ੍ਹਦਿਆਂ ਰੱਬ ਸਾਹਮਣੇ ਆ ਜਾਂਦਾ ਹੈ। ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੂਰ ਨਹੀਂ ਸਨ ਰਹਿੰਦੇ। ਕਹਿੰਦੇ ਨੇ ਕਿ ਜਦ ਉਹ ਪਾਠ ਕਰਦੇ, ਉਹਨਾਂ ਦੀ ਰੂਹ ਗੁਰੂ ਵਿੱਚ ਲੀਨ ਹੋ ਜਾਂਦੀ, ਅੱਖਾਂ ਤੋਂ ਹੰਝੂ ਵਗਣ ਲੱਗ ਜਾਂਦੇ ਤੇ ਗੁਰਬਾਣੀ ਦੇ ਹਰ ਅੱਖਰ ਵਿੱਚ ਉਹਨਾਂ ਨੂੰ ਪਰਮਾਤਮਾ ਹੀ ਦਿਖਾਈ ਦਿੰਦਾ। ਬਾਬਾ ਨੰਦ ਸਿੰਘ ਜੀ ਨੇ ਕਦੇ ਵੀ ਸਿੱਧੀਆਂ ਜਾਂ ਕਰਾਮਾਤਾਂ ਦੀ ਕੋਈ ਚਾਹ ਨਹੀਂ ਸੀ ਰੱਖੀ। ਉਹ ਸਦਾ ਹੀ ਕਹਿੰਦੇ, ਗੁਰਬਾਣੀ ਵਿੱਚ ਜੋ ਰੱਬ ਮਿਲਦਾ ਹੈ ਉਹ ਕਿਸੇ ਤਾਕਤ ਨਾਲ ਨਹੀਂ ਮਿਲਦਾ, ਸਿਰਫ ਪਿਆਰ ਨਾਲ ਹੀ ਮਿਲਦਾ ਹੈ। ਉਹ ਹਰ ਰੋਜ਼ ਗੁਰੂ ਜੀ ਦੇ ਅੱਗੇ ਦੇਵੀ ਵਾਂਗ ਪਿਆਰ ਭਰੀ ਅਰਦਾਸ ਕਰਦੇ ਤੇ ਆਪਣੀ ਹਰ ਖੁਸ਼ੀ, ਦੁੱਖ ਤੇ ਚਿੰਤਾ ਗੁਰੂ ਦੇ ਚਰਨਾਂ ਵਿੱਚ ਰੱਖ ਦਿੰਦੇ। ਬਾਬਾ ਜੀ ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਪਿੱਠ ਨਹੀਂ ਸਨ ਕਰਦੇ। ਚਾਹੇ ਕਿੰਨੀ ਵੀ ਥਕਾਵਟ ਹੋਵੇ, ਕਦੇ ਵੀ ਆਪਣਾ ਅਦਬ ਨਹੀਂ ਸਨ ਘਟਾਉਂਦੇ। ਉਹਨਾਂ ਦਾ ਕਹਿਣਾ ਸੀ ਕਿ ਜੇ ਤੁਸੀਂ ਗੁਰੂ ਜੀ ਨੂੰ ਕਾਗਜ਼ ਮੰਨ ਲਿਆ ਤਾਂ ਸਾਰੇ ਦਰਵਾਜ਼ੇ ਤੁਹਾਡੇ ਲਈ ਬੰਦ ਹੋ ਗਏ, ਪਰ ਜੇ ਤੁਸੀਂ ਉਹਨਾਂ ਨੂੰ ਜਿਉਂਦਾ ਮੰਨ ਲਿਆ ਤਾਂ ਪਰਮਾਤਮਾ ਤੁਹਾਡੇ ਅੰਦਰ ਹੀ ਵਸ ਜਾਵੇਗਾ। ਕਈ ਲੋਕ ਬਾਬਾ ਜੀ ਦੇ ਕੋਲ ਆਪਣੀਆਂ ਕਈ ਸਾਰੀਆਂ ਦਿੱਕਤਾਂ ਲੈ ਕੇ ਆਉਂਦੇ, ਰੋਗ ਲੈ ਕੇ ਆਉਂਦੇ। ਬਾਬਾ ਜੀ ਨੇ ਕਦੇ ਵੀ ਆਪਣੇ ਆਪ ਨੂੰ ਦਵਾਈ ਨਹੀਂ ਦੱਸਿਆ। ਉਹ ਸਭ ਲੋਕਾਂ ਨੂੰ ਇਹੀ ਕਹਿੰਦੇ, ਗੁਰਬਾਣੀ ਪੜ੍ਹ ਕੇ ਰੱਬ ਦੇ ਨਾਮ 'ਚ ਜੁੜ ਜਾਓ, ਤੇ ਲੋਕ ਸੱਚਮੁੱਚ ਹੀ ਏਦਾਂ ਕਰਕੇ ਠੀਕ ਹੋ ਜਾਂਦੇ, ਉਹਨਾਂ ਦੀ ਰੂਹ ਹੀ ਤਰ ਜਾਂਦੀ। ਕਹਿੰਦੇ ਕਿ ਇੱਕ ਵਾਰ ਬਾਬਾ ਨੰਦ ਸਿੰਘ ਜੀ ਗੁਰਬਾਣੀ ਦੇ ਵਿੱਚ ਆਪਣੀ ਧੁਨੀ ਲਗਾ ਕੇ ਬੈਠੇ ਹੋਏ ਸਨ ਅਤੇ ਉਸ ਦਿਨ ਰਾਤ ਵੀ ਬਹੁਤ ਠੰਡ ਦੀ ਸੀ, ਪਰ ਉਹਨਾਂ ਨੇ ਕਿਹਾ ਕਿ ਜਦ ਤੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੈਂ ਰਾਜੀ ਨਾ ਕਰ ਲਵਾਂ, ਮੈਂ ਆਪਣੇ ਆਪ ਨੂੰ ਚਾਦਰ ਨਾਲ ਨਹੀਂ ਢੱਕਾਂਗਾ। ਉਹਨਾਂ ਦੀ ਜ਼ਿੰਦਗੀ ਦੇ ਅੰਤਿਮ ਸਮੇਂ ਵਿੱਚ ਵੀ ਉਹਨਾਂ ਦੀ ਇੱਕ ਆਖਰੀ ਇੱਛਾ ਇਹੀ ਸੀ, ਮੈਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖੀ ਰੱਖਣਾ, ਜਿੱਥੇ ਗੁਰੂ ਜੀ ਹੋਣ ਮੈਂ ਉੱਥੇ ਹੀ ਹੋਵਾਂ। ਅਜਿਹੀ ਗੁਰੂ ਭਗਤੀ, ਅਜਿਹਾ ਗੁਰਬਾਣੀ ਨਾਲ ਪਿਆਰ ਸਾਡੀ ਰੂਹ ਨੂੰ ਵੀ ਗੰਭੀਰਤਾ ਨਾਲ ਇਹੀ ਗੱਲ ਹੀ ਸਿਖਾਉਂਦਾ ਹੈ। ਸਾਧ ਸੰਗਤ ਜੀ, ਅਸੀਂ ਅੱਜ ਬਾਬਾ ਨੰਦ ਸਿੰਘ ਜੀ ਦੇ ਜੀਵਨ ਤੋਂ ਇਹ ਸਿੱਖਿਆ ਲੈ ਲਈਏ ਕਿ ਗੁਰਬਾਣੀ ਹੀ ਰੱਬ ਹੈ, ਜੋ ਰੋਜ਼ ਪੜ੍ਹੀ ਜਾਵੇ ਰੋਜ਼ ਜੀਵਨ ਵਿੱਚ ਲਾਗੂ ਵੀ ਕੀਤੀ ਜਾਵੇ, ਉਹਦੀ ਸ਼ਕਤੀ ਰੂਹ ਨੂੰ ਰੌਸ਼ਨ ਕਰ ਦਿੰਦੀ ਹੈ। ਅੱਜ ਤੋਂ ਬਾਅਦ ਜਦ ਵੀ ਤੁਸੀਂ ਗੁਰਬਾਣੀ ਪੜ੍ਹੋ ਤਾਂ ਹਮੇਸ਼ਾ ਇਹੀ ਆਪਣੇ ਮਨ ਵਿੱਚ ਰੱਖਣਾ ਕਿ ਤੁਸੀਂ ਕਿਸੇ ਜਿਉਂਦੇ ਜਾਗਦੇ ਇਨਸਾਨ ਦੇ ਨਾਲ ਹੀ ਗੱਲ ਕਰ ਰਹੇ ਹੋ, ਤਾਂ ਹੀ ਤੁਸੀਂ ਪਰਮਾਤਮਾ ਨੂੰ ਆਪਣੇ ਅੰਦਰ ਵਸਾ ਸਕਦੇ ਹੋ ਤੇ ਤੁਹਾਡੇ ਹਰ ਇੱਕ ਦੁੱਖ ਸੁੱਖ ਵਿੱਚ ਪਰਮਾਤਮਾ ਤੁਹਾਡਾ ਸਾਥ ਜ਼ਰੂਰ ਦੇਣਗੇ। ਬਾਬਾ ਨੰਦ ਸਿੰਘ ਦੀ ਜੀਵਨੀ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।